ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀਜ਼ੇ ਬਾਰੇ। ਆਪਾਂ ਗੱਲਬਾਤ ਕਰਾਂਗੇ ਕਿ ਵੀਜ਼ਾ ਕਿੰਨੇ ਚਿਰ ਵਿੱਚ ਆ ਜਾਂਦਾ ਵਾ, ਪਰ ਜਿਨ੍ਹਾਂ ਦਾ ਵੀਜ਼ਾ ਹਾਲੇ ਤੱਕ ਨਹੀਂ ਆਇਆ ਉਹਨਾਂ ਦਾ ਕੀ ਪ੍ਰੋਬਲਮ ਹੋ ਸਕਦੀ ਆ, ਕੀ ਪ੍ਰੋਸੈਸ ਵਾ, ਕੀ ਹਿਸਾਬ ਕਿਤਾਬ ਚੱਲ ਰਿਹਾ ਵਾ, ਕਿਉਂ ਵੀਜ਼ਾ ਜਿਹੜਾ ਲੱਗ ਕੇ ਨਹੀਂ ਆ ਰਿਹਾ ਵਾ। ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਹੋ ਗਿਆ ਵਾ ਵੀਰਾਂ ਭਰਾਵਾਂ ਦੇ ਜਿਹੜੇ ਵਾ ਦੂਜੇ ਆਪਣੇ ਪਾਸਪੋਰਟ ਜਿਹੜੇ ਵਾ ਜਮ੍ਹਾਂ ਹੋਏ ਵਾ, ਪਰ ਵੀਜ਼ਾ ਨਹੀਂ ਲੱਗ ਕੇ ਆ ਰਿਹਾ। ਇਸ ਟੌਪਿਕ ਬਾਰੇ ਹੀ ਆਪਾਂ ਗੱਲਬਾਤ ਕਰਾਂਗੇ, ਇਹਦਾ ਕਾਰਨ ਕੀ ਹੋ ਸਕਦਾ ਵਾ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡੈਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਸੀਂ ਆਪਣੇ ਜਿਹੜੇ ਵਾ ਮੈਸੇਜ ਬੰਦ ਕੀਤੇ, ਉਹਦਾ ਮੈਂ ਹੱਲ ਇਹ ਕੱਢਿਆ ਕਿ ਜੇ ਕਿਸੇ ਵੀ ਵੀਰ ਭਰਾ ਨੇ ਗੱਲ ਕਰਨੀ ਆ, ਉੱਥੇ ਮੈਂ ਪੋਸਟਾਂ ਪਾਈਆਂ ਨੇ, ਤੁਸੀਂ ਮੈਨੂੰ ਪੋਸਟ ਵਾਲੇ ਭਾਵੇਂ ਇਕੱਲਾ ਹੈਲੋ ਦਾ ਹੀ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਅਤੇ ਇੱਕ ਗੱਲ ਹੋਰ, ਜੇ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਵਾ, ਆਪਾਂ ਗਰੁੱਪ ਬਣਾਇਆ ਵਾ WhatsApp group, ਜੇ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ, ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗਾ ਤਾਂ ਜੋ ਤੁਸੀਂ ਉਹ ਗਰੁੱਪ ਵਿੱਚ ਵੀ ਐਡ ਹੋ ਸਕੋ। ਉਸ ਗਰੁੱਪ ਵਿੱਚ ਆਪਾਂ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ ਇਸੇ ਟੋਪਿਕਾਂ ਬਾਰੇ, ਅਪੁਆਇੰਟਮੈਂਟਾਂ ਬਾਰੇ, ਵੀਜ਼ਿਆਂ ਬਾਰੇ, ਕੰਮ ਬਾਰੇ, ਪੇਪਰਾਂ ਬਾਰੇ, ਸਾਰੀ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਉਸ ਗਰੁੱਪ ਦੇ ਵਿੱਚ। ਜੇ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਸਕਦੇ ਜੇ ਇੰਸਟਾਗ੍ਰਾਮ ਦੇ ਉੱਤੇ, ਆਪਾਂ ਤੁਹਾਨੂੰ ਗਰੁੱਪ ਵਿੱਚ ਐਡ ਕਰ ਲਵਾਂਗੇ। ਲਓ ਜੀ ਫਿਰ ਮਿੱਤਰੋ, ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਕਰਦੇ ਹਾਂ ਵੀਜ਼ਾ ਲੱਗਣ ਦਾ ਪ੍ਰੋਸੈਸ ਕਿੰਨੇ ਚਿਰ ਦਾ ਹੁੰਦਾ ਵਾ। ਪਹਿਲੀ ਗੱਲ ਤਾਂ ਮੈਂ ਦੱਸਦਾ ਕਿ ਵੀਜ਼ਾ ਲੱਗਣ ਦਾ ਜਿਹੜਾ ਪ੍ਰੋਸੈਸ ਵਾ, ਖਾਸ ਕਰਕੇ ਇਟਲੀ ਦਾ, ਮੈਨੂੰ ਬਾਕੀ ਦਾ ਕੰਟਰੀਆਂ ਦਾ ਤਾਂ ਪਤਾ ਨਹੀਂ ਹੈ, ਮੈਂ ਇਟਲੀ ਦੀ ਗੱਲ ਕਰਨ ਦਾ ਪਿਆ ਵਾਂ। ਜਿਹੜਾ ਪੱਕਾ ਕੋਈ ਫਿਕਸ ਟਾਈਮ ਇਹ ਨਹੀਂ ਕਿ ਜਿਵੇਂ ਆਪਾਂ ਕਹਿ ਲਈਏ ਕਿ ਉਂਝ ਆਪਾਂ ਨੋਰਮਲੀ ਜਿਵੇਂ ਸਰਕਾਰ ਵੱਲੋਂ ਜਦੋਂ ਪੇਪਰ ਓਪਨ ਹੁੰਦੇ ਆ, ਪੇਪਰ ਉਹਨਾਂ ਦਾ ਕਿਹਾ ਜਾਂਦਾ ਵਾ, ਸਰਕਾਰ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਜਿਹੜੇ ਪੇਪਰ ਵਾ, ਜਦੋਂ ਤੁਹਾਡੇ ਪੇਪਰ ਜਿਹੜੇ ਆ ਭਰੇ ਗਏ, ਉਸ ਤੋਂ ਇੱਕ ਮਹੀਨੇ ਬਾਅਦ ਤੁਹਾਡੇ ਜਿਹੜੇ ਪੇਪਰ ਵਾ ਉਹ ਨਿਕਲਣੇ ਆ ਸਟਾਰਟ ਹੋ ਜਾਂਦੇ ਆ। ਇਸੇ ਤਰ੍ਹਾਂ ਹੀ ਪਰ ਉਹਦੇ ਵਿੱਚ ਆਪਾਂ ਨੂੰ ਦੱਸਿਆ ਜਾਂਦਾ ਕਿ ਇੱਕ ਮਹੀਨੇ ਬਾਅਦ ਜਿਹੜੇ ਪੇਪਰ ਨਿਕਲਣੇ ਆ ਸਟਾਰਟ ਹੋ ਜਾਂਦੇ ਆ। ਪਰ ਵੀਜ਼ੇ ਦੇ ਵਿੱਚ ਕੀ ਆ, ਵੀਜ਼ੇ ਵਿੱਚ ਕੋਈ ਵੀ ਫਿਕਸ ਟਾਈਮ ਨਹੀਂ ਰੱਖਿਆ ਕਿ ਜਿਹੜੇ ਵੀਜ਼ਾ ਵਾ ਉਹ ਕਿੰਨੇ ਚਿਰ ਬਾਅਦ ਲੱਗਣਾ ਵਾ, ਠੀਕ ਹੈ। ਜਦੋਂ ਤੁਹਾਡੀ ਜਿਹੜੀ ਫਾਈਲ ਉਹਨਾਂ ਦੇ ਹੱਥ ਵਿੱਚ ਆ ਗਈ, ਸਾਰਾ ਕੁਝ ਸਹੀ ਹੋਇਆ, ਉਹ ਭਾਵੇਂ ਤੁਹਾਡਾ ਜਿਹੜਾ ਵੀਜ਼ਾ ਵਾ ਇੱਕ ਦਿਨ ਤੋਂ ਬਾਅਦ ਹੀ ਤੁਹਾਡਾ ਜਿਹੜਾ ਵੀਜ਼ਾ ਲੱਗ ਜਾਏ, ਤੁਹਾਨੂੰ ਅਗਲੇ ਦਿਨ ਹੀ ਮੇਲ ਆ ਜਾਏ ਕਿ ਤੁਹਾਡਾ ਜਿਹੜਾ ਵੀਜ਼ਾ ਵਾ ਉਹ ਲੱਗ ਚੁੱਕਿਆ ਵਾ।
ਮੇਨ ਜਿਹੜੀ ਗੱਲ ਵਾ, ਹੁਣ ਕਈ ਵੀਰਾਂ ਭਰਾਵਾਂ ਦਾ ਵੀਜ਼ਾ ਲੱਗਾ ਵਾ ਹਫ਼ਤੇ ਬਾਅਦ, ਕਈਆਂ ਦਾ ਤਿੰਨਾਂ ਦਿਨਾਂ ਬਾਅਦ, ਕਿਸੇ ਦਾ ਚਾਰ ਦਿਨਾਂ ਬਾਅਦ, ਕਈਆਂ ਦਾ ਹਫ਼ਤੇ ਬਾਅਦ, ਕਈਆਂ ਦਾ ਪੰਦਰਾਂ ਦਿਨਾਂ ਬਾਅਦ, ਕਈਆਂ ਦਾ ਵੀਹ ਦਿਨ ਬਾਅਦ, ਕਈਆਂ ਦਾ ਮਹੀਨੇ ਬਾਅਦ ਵੀਜ਼ਾ ਲੱਗ ਗਿਆ ਵਾ। ਪਰ ਹੁਣ ਕਈ ਵੀਰ ਭਰਾ ਹੈਗੇ ਕਿ ਜਿਨ੍ਹਾਂ ਨੂੰ ਡੇਢ ਡੇਢ ਮਹੀਨੇ ਹੋ ਗਏ ਆ, ਉਹਨਾਂ ਨੂੰ ਮਤਲਬ ਕਿ ਜਿਹੜੇ ਪਾਸਪੋਰਟ ਵਾ ਉਹਨਾਂ ਦੇ ਸਬਮਿਟ ਹੋਏ ਪਏ ਆ, ਅੰਬੈਸੀ ਵਿੱਚ ਜਮ੍ਹਾਂ ਹੋਏ ਪਏ ਆ, ਪਰ ਵੀਜ਼ਾ ਨਹੀਂ ਲੱਗ ਰਿਹਾ, ਵੀਜ਼ਾ ਲੱਗ ਕੇ ਨਹੀਂ ਆ ਰਿਹਾ। ਇਹ ਪ੍ਰੋਬਲਮ ਬੜੀ, ਜਿਹੜੇ ਬੜੇ ਵੀਰਾਂ ਭਰਾਵਾਂ ਦਾ ਵੀਜ਼ਾ ਜਿਹੜਾ ਵਾ ਨਹੀਂ ਲੱਗਾ, ਉਹਨਾਂ ਦੇ ਸਬਮਿਟ ਹੋਏ ਪਿਆ ਸਾਰਾ ਕੁਛ। ਪਹਿਲੀ ਗੱਲ, ਜੇਕਰ ਤੁਹਾਡਾ ਤੁਹਾਨੂੰ ਕੋਈ ਉਹਨਾਂ ਵੱਲੋਂ ਮੇਲ ਨਹੀਂ ਆਈ ਕਿ ਤੁਹਾਡਾ ਜਿਹੜਾ ਵਾ ਕੋਈ ਤੁਹਾਡੇ ਨੂਲੇ ਓਸਤੇ 'ਚ ਪ੍ਰੋਬਲਮ ਆ, ਤੁਹਾਡਾ ਨੂਲਾ ਓਸਤਾ ਅਪਡੇਟ ਨਹੀਂ ਆ, ਜਾਂ ਤੁਹਾਡਾ ਨੂਲੇ ਓਸਤੇ 'ਚ ਕੋਈ ਨਾਮ ਦੀ ਪ੍ਰੋਬਲਮ ਆ ਜਾਂ ਕੁਛ, ਤੁਹਾਨੂੰ ਉਹਨਾਂ ਵੱਲੋਂ ਕੋਈ ਵੀ ਮੇਲ ਜੇਕਰ ਨਹੀਂ ਆਈ, ਫਿਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਇਹਦਾ ਕਾਰਨ ਕੀ ਆ? ਤੁਹਾਨੂੰ ਹੀ ਪਤਾ ਵਾ ਕਿ ਜਿਹੜਾ ਰੈਫਰੈਂਸ ਨੰਬਰ ਸੀ ਸੱਤ ਲੱਖ ਪਲੱਸ ਰੈਫਰੈਂਸ ਨੰਬਰ ਚੱਲ ਗਿਆ ਇਸ ਵਾਰ, ਠੀਕ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿੰਨੀਆਂ ਅਪੁਆਇੰਟਮੈਂਟਾਂ ਵੰਡੀਆਂ ਉਹਨਾਂ ਨੇ, ਕਿੰਨੇ ਰੈਫਰੈਂਸ ਨੰਬਰ ਦਿੱਤਾ, ਕਿੰਨਾ ਉੱਥੇ ਰਸ਼ ਹੁੰਦਾ ਵਾ, ਜਿਹੜਾ ਵੀ ਐਫ ਐਸ ਵਾ ਉੱਥੇ ਕਿੰਨਾ ਰਸ਼ ਪੈ ਜਾਂਦਾ ਵਾ। ਉਹ ਕੀ ਹੁੰਦਾ ਵਾ, ਜਦੋਂ ਰਸ਼ ਪੈਂਦਾ ਵਾ, ਫਾਈਲਾਂ ਸਬਮਿਟ ਹੁੰਦੀਆਂ ਡੇਲੀ ਦੀਆਂ, ਜਿੰਨੀਆਂ ਫਾਈਲਾਂ ਸਬਮਿਟ ਹੋਣੀਆਂ ਵਾ, ਉਹ ਜਦੋਂ ਫਾਈਲਾਂ ਸਬਮਿਟ ਹੁੰਦੀਆਂ ਵਾ, ਉਹ ਕੀ ਹੋ ਜਾਂਦਾ ਵਾ, ਜਿਹੜੀ ਫਾਈਲ ਵਾ ਉੱਪਰ ਥੱਲੇ ਹੋ ਜਾਂਦੀਆਂ ਵਾ ਫਾਈਲਾਂ। ਇਹ ਨਹੀਂ ਕਿ ਜੇਕਰ ਤੁਸੀਂ ਆਪਣੀ ਫਾਈਲ ਅੱਜ ਜਮ੍ਹਾਂ ਕਰਾ ਕੇ ਆਓ, ਤੁਹਾਡਾ ਜਿਹੜਾ ਵੀਜ਼ਾ ਵਾ, ਮੰਨ ਲਓ ਇੱਕ ਬੰਦਾ ਅੱਜ ਜਮ੍ਹਾਂ ਕਰਾ ਕੇ ਆਇਆ, ਫਿਰ ਇੱਕ ਬੰਦਾ ਕਰਾ ਕੇ ਆਇਆ ਹਫ਼ਤੇ ਬਾਅਦ ਤੁਹਾਡੇ ਤੋਂ ਤੁਹਾਡੇ ਤੋਂ ਇੱਕ ਹਫ਼ਤੇ ਬਾਅਦ ਜਾ ਕੇ ਫਾਈਲ ਜਮ੍ਹਾਂ ਕਰਾ ਕੇ ਆਇਆ। ਇਹ ਨਹੀਂ ਕਿ ਤੁਹਾਡਾ ਵੀਜ਼ਾ ਪਹਿਲਾਂ ਲੱਗਣਾ, ਤੁਸੀਂ ਆਪਣੀ ਜਿਹੜੀ ਫਾਈਲ ਵਾ ਉਹ ਪਹਿਲਾਂ ਜਮ੍ਹਾਂ ਕਰਾਈ ਆ, ਇੱਦਾਂ ਦਾ ਵੀ ਕੋਈ ਚੱਕਰ ਨਹੀਂ ਹੈਗਾ। ਜੇ ਜਿਹਦੀ ਪਹਿਲਾਂ ਫਾਈਲ ਹੱਥ ਵਿੱਚ ਆ ਗਈ, ਭਾਵੇਂ ਤੁਹਾਡੀ ਆ ਜੇ, ਤੁਹਾਡਾ ਵੀਜ਼ਾ ਲੱਗ ਜਾਣਾ ਪਹਿਲਾਂ। ਜੇਕਰ ਉਹਦੀ ਆ ਗਈ ਤਾਂ ਤੁਹਾ ਉਹਦਾ ਵੀਜ਼ਾ ਲੱਗ ਜਾਣਾ ਵਾ, ਤੁਹਾਡਾ ਵੀਜ਼ਾ ਨਹੀਂ ਲੱਗਣਾ, ਕਿਉਂਕਿ ਰਸ਼ ਜ਼ਿਆਦਾ ਹੋਣ ਕਰਕੇ ਜਿਹੜੀਆਂ ਫਾਈਲਾਂ ਵਾ ਉਹ ਉੱਪਰ ਥੱਲੇ ਹੋ ਜਾਂਦੀਆਂ ਵਾ। ਨੋਰਮਲੀ ਗੱਲ ਵਾ, ਇਹ ਨਹੀਂ ਕਿ ਉਹਨਾਂ ਨੇ ਵੇਖਣਾ ਵਾ ਕਿ ਜਿਨ੍ਹਾਂ ਦੀ ਫਾਈਲ ਸਬਮਿਟ ਪਹਿਲਾਂ ਆਈ ਉਹਨਾਂ ਨੂੰ ਵੀਜ਼ਾ ਪਹਿਲਾਂ ਦਈਏ ਅਤੇ ਜਿਨ੍ਹਾਂ ਦੀ ਫਾਈਲ ਸਬਮਿਟ ਬਾਅਦ 'ਚ ਹੋਈ ਉਹਨਾਂ ਨੂੰ ਭਾਵੇਂ ਆਪਾਂ ਬਾਅਦ 'ਚ ਵੀਜ਼ਾ ਦਈਏ। ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ ਜੇ। ਇਹ ਫਾਈਲਾਂ 'ਤੇ ਡਿਪੈਂਡ ਕਰਦਾ। ਜਦੋਂ ਤੁਹਾਡੀ ਫਾਈਲ ਉਹਨਾਂ ਦੇ ਹੱਥ ਵਿੱਚ ਆ ਗਈ, ਤੁਹਾਡਾ ਸਾਰਾ ਕੁਝ ਸਹੀ ਹੋਇਆ, ਤੁਹਾਡੀ ਕੋਈ ਪ੍ਰੋਬਲਮ ਨਾ ਹੋਈ, ਤੁਹਾਡਾ ਨੂਲਿਆ ਉਸ ਵਿੱਚ ਕੋਈ ਪ੍ਰੋਬਲਮ ਨਾ ਹੋਈ, ਤੁਹਾਡਾ ਜਿਹੜਾ ਵਾ ਮਤਲਬ ਕਿ ਤੁਹਾਡਾ ਪਾਸਪੋਰਟ ਦੇ ਨਾਲ ਤੁਹਾਡਾ ਮੈਚ ਕਰਦਾ ਹੋਇਆ ਨਾਮ, ਸਾਰਾ ਕੁਝ ਸਹੀ ਹੋਇਆ ਹੋਇਆ, ਠੀਕ ਹੈ, ਤੁਹਾਡਾ ਨੂਲਾ ਉਸਦਾ ਅਪਡੇਟ ਹੋਇਆ, ਫਿਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਫਿਰ ਤੁਹਾਡਾ ਜਿਹੜਾ ਵੀਜ਼ਾ ਲੱਗੂਗਾ, ਭਾਵੇਂ ਉਹ ਡੇਢ ਮਹੀਨਾ ਲੰਘ ਜੇ, ਭਾਵੇਂ ਤੁਹਾਡੇ ਦੋ ਮਹੀਨੇ ਲੰਘ ਜਾਣ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਫਿਰ ਨਹੀਂ ਹੈਗੀ। ਹੁਣ ਕਈ ਵੀਰ ਭਰਾ ਕੀ ਸੋਚਦੇ ਆ, ਇੱਕ ਆ ਵੀ ਇੱਕ ਆ ਵੀ ਮੇਨ ਚੀਜ਼ ਹੋ ਜਾਂਦੀ ਹੈ ਜਿਹਦੀ ਗੱਲ ਜਿਹੜੀ ਗੱਲ ਤੋਂ ਜਿਹੜੇ ਵੀਰ ਭਰਾ ਬਾਅਦ ਵਿੱਚ ਨੈਗੇਟਿਵ ਸੋਚਣਾ ਜਿਹੜਾ ਵਾ ਸ਼ੁਰੂ ਕਰ ਦਿੰਦੇ ਆ। ਉਹ ਕੀ ਹੁੰਦਾ ਵਾ ਕਿ ਜਿਵੇਂ ਉਹ ਮੈਨੂੰ ਬੜੇ ਵੀਰਾਂ ਭਰਾਵਾਂ ਦੇ ਕਮੈਂਟ ਵੀ ਆਉਂਦੇ ਆ ਕਿ ਮੈਂ ਮੇਰੇ ਨਾਲ ਦੋ ਮੁੰਡੇ ਹੋਰ ਗਿਆ ਸੀ, ਜਾਂ ਮੇਰੀ ਮਾਸੀ ਦਾ ਮੁੰਡਾ ਗਿਆ ਸੀ, ਜਾਂ ਮੇਰੇ ਚਾਚੇ ਦਾ ਮੁੰਡਾ ਮੇਰੇ ਨਾਲ ਗਿਆ ਸੀ, ਉਹਨਾਂ ਦੇ ਵੀਜ਼ੇ ਲੱਗ ਗਏ, ਜਾਂ ਸਾਡੇ ਪਿੰਡੋਂ ਮੁੰਡੇ ਗਏ ਉਹਨਾਂ ਦੇ ਵੀਜ਼ੇ ਲੱਗ ਗਏ, ਪਰ ਮੇਰਾ ਵੀਜ਼ਾ ਹਾਲੇ ਤੱਕ ਨਹੀਂ ਲੱਗਾ, ਮੇਰਾ ਵੀਜ਼ਾ ਕਿਉਂ ਨਹੀਂ ਲੱਗਾ? ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਇਹਦੇ ਵਿੱਚ ਕੋਈ ਨਹੀਂ ਹੈਗੀ। ਜੇਕਰ ਤੁਹਾਨੂੰ ਉਹਨਾਂ ਵੱਲੋਂ ਕੋਈ ਵੀ ਮੇਲ ਨਹੀਂ ਆਈ, ਮੈਂ ਤੁਹਾਨੂੰ ਬਾਰ-ਬਾਰ ਤਾਂ ਇਹ ਚੀਜ਼ ਕਹਿ ਰਿਹਾ ਵਾਂ ਕਿ ਤੁਹਾਨੂੰ ਕਨਫਰਮ ਹੋ ਜੇ ਇਹ ਚੀਜ਼। ਜੇਕਰ ਤੁਹਾਨੂੰ ਉਹਨਾਂ ਵੱਲੋਂ ਕੋਈ ਮੇਲ ਨਹੀਂ ਆਈ ਕਿ ਤੁਹਾਡਾ ਜਿਹੜਾ ਵਾ ਦੂਜਾ ਕਿ ਤੁਹਾਡਾ ਨੂਲਾ ਉਸਤਾ ਅਪਡੇਟ ਨਹੀਂ ਵਾ, ਜਾਂ ਤੁਹਾਡਾ ਜਿਹੜਾ ਵਾ ਤੁਹਾਡੇ ਪ੍ਰੋਬਲਮ ਪਈ ਹੈ ਕੋਈ ਨਾ ਕੋਈ, ਸਾਰਾ ਕੁਛ ਵੇਖਣ ਤੋਂ ਬਾਅਦ, ਠੀਕ ਹੈ, ਜੇਕਰ ਤੁਹਾਨੂੰ ਜਿਹੜੀ ਵਾ ਇਹਨਾਂ ਵੱਲੋਂ ਕੋਈ ਮੇਲ ਨਹੀਂ ਆਈ, ਫਿਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਫਿਰ ਤੁਸੀਂ ਬਸ ਵੇਟ ਕਰੋ। ਜੇਕਰ ਤੁਸੀਂ ਕੰਟੈਕਟ ਕਰ ਸਕਦੇ ਉਹਨਾਂ ਨਾਲ ਆਪਣੇ ਨੰਬਰ ਲੱਭ ਕੇ ਉਹਨਾਂ ਦਾ ਜਾਂ ਉਹਨਾਂ ਦੇ ਮੇਲ 'ਤੇ ਮੈਸੇਜ ਪਾ ਕੇ, ਬਸ ਤੁਸੀਂ ਮੈਸੇਜ ਪਾ ਦਿਓ ਉਹਨਾਂ ਨੂੰ ਇੱਕ ਵਾਰ, ਜੇਕਰ ਤੁਹਾਨੂੰ ਉਹ ਰਿਪਲਾਈ ਕਰ ਦੇਣ, ਠੀਕ ਆ, ਚਲੋ ਵਧੀਆ ਗੱਲ ਵਾ। ਪਰ ਤਕਰੀਬਨ ਜ਼ਿਆਦਾ ਉਹ ਰਿਪਲਾਈ ਨਹੀਂ ਕਰਦੇ ਵੀ ਐਫ ਐਸ ਵਾਲੇ ਕੋਈ। ਜੇਕਰ ਕਿਸੇ ਨੇ ਵੇ ਮੇਲ ਮੂਲ ਪਾਈ ਹੋਵੇ ਤਾਂ ਰਿਪਲਾਈ ਉਹ ਘੱਟ ਵੱਧ ਹੀ ਕਰਦੇ ਵਾ। ਪਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਆ, ਤੁਹਾਡੇ ਵੀਜ਼ਾ ਲੱਗਣ ਦੇ ਚਾਂਸ ਹੈਗੇ ਹੀ ਹੈਗੇ ਵਾ। ਜੇਕਰ ਤੁਹਾਨੂੰ ਉਹਨਾਂ ਵੱਲੋਂ ਕੋਈ ਮੇਲ ਨਹੀਂ ਆਈ, ਭਾਵੇਂ ਤੁਹਾਨੂੰ ਡੇਢ ਮਹੀਨਾ ਲੰਘ ਗਿਆ ਵਾ, ਭਾਵੇਂ ਤੁਹਾਡੇ ਦੋ ਮਹੀਨੇ ਲੰਘ ਗਏ ਆ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਤੁਹਾਡਾ ਨੋਰਮਲੀ ਕੱਲ੍ਹ ਤੁਹਾਡਾ ਪਾਸਪੋਰਟ ਉੱਥੇ ਵਾ। ਤੁਹਾਨੂੰ ਪਾਸਪੋਰਟ ਇਹੋ ਤੁਹਾਨੂੰ ਮੇਲ ਨਾ ਭੇਜਣਗੇ ਅਤੇ ਬਾਅਦ 'ਚ ਤੁਹਾਡਾ ਜਿਹੜਾ ਪਾਸਪੋਰਟ ਜ਼ਬਤ ਕਰ ਲੈਣਗੇ ਉਹ। ਤੁਹਾਨੂੰ ਪਾਸਪੋਰਟ ਤੁਹਾਨੂੰ ਤਾਂ ਵਾਪਸ ਦੇਣਾ ਦੇਣਾ ਉਹਨਾਂ ਨੇ, ਨੋਰਮਲੀ ਗੱਲ ਵਾ। ਉਹ ਜਾਂ ਤੁਹਾਨੂੰ ਕੋਈ ਮੇਲ ਭੇਜਣਗੇ ਬਾਅਦ ਵਿੱਚ ਜਾਂ ਤੁਹਾਨੂੰ ਕਹਿਣਗੇ ਤੁਹਾਡਾ ਵੀਜ਼ਾ ਲੱਗ ਚੁੱਕਾ ਵਾ। ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ, ਪਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਜਿਹੜੇ ਵੀਜ਼ੇ ਵਾ ਉਹਨਾਂ ਦਾ ਕੋਈ ਫਿਕਸ ਟਾਈਮ ਨਹੀਂ ਹੈਗਾ। ਵੀਜ਼ਾ ਜਦੋਂ ਲੱਗਣਾ ਵਾ, ਮਤਲਬ ਕਿ ਫਿਕਸ ਟਾਈਮ ਨਹੀਂ ਹੈਗਾ। ਜਦੋਂ ਤੁਹਾਡੀ ਫਾਈਲ ਉਹਨਾਂ ਦੇ ਹੱਥ ਵਿੱਚ ਆ ਗਈ, ਜੇਕਰ ਤੁਹਾਡਾ ਸਾਰਾ ਕੁਝ ਸਹੀ ਹੋਇਆ, ਤੁਹਾਡਾ ਜਿਹੜਾ ਵੀਜ਼ਾ ਵਾ ਉਸੇ ਵੇਲੇ ਹੀ ਲੱਗ ਜਾਣਾ ਵਾ। ਹੁਣ ਫਾਈਲ ਡਿਪੈਂਡ ਔਨ ਦੇ ਹੱਥ ਵਿੱਚ ਹੈ ਕਿ ਜਦੋਂ ਕਦੋਂ ਉਹਨਾਂ ਦੇ ਹੱਥ ਵਿੱਚ ਆਉਂਦੀ ਹੈ, ਮਹੀਨੇ ਬਾਅਦ ਆਉਂਦੀ ਆ, ਪੰਦਰਾਂ ਦਿਨ ਬਾਅਦ ਆਉਂਦੀ ਆ, ਹਫ਼ਤੇ ਬਾਅਦ ਆਉਂਦੀ ਆ, ਜਾਂ ਦੋ ਹਫ਼ਤਿਆਂ ਬਾਅਦ ਆਉਂਦੀ ਆ, ਜਾਂ ਡੇਢ ਮਹੀਨੇ ਬਾਅਦ ਆਉਂਦੀ ਫਾਈਲ। ਜਦੋਂ ਉਹਨਾਂ ਦੇ ਹੱਥ ਵਿੱਚ ਫਾਈਲ ਆ ਗਈ, ਤੁਹਾਡਾ ਸਾਰਾ ਕੁਝ ਸਹੀ ਹੋਇਆ, ਤੁਹਾਡਾ ਜਿਹੜਾ ਵੀਜ਼ਾ ਉਹਨਾਂ ਨੂੰ ਲੱਗ ਕੇ ਉਸੇ ਤੁਹਾਨੂੰ ਜਿਹੜੀ ਮੇਲ ਭੇਜ ਦੇਣੀ ਕਿ ਤੁਹਾਡਾ ਜਿਹੜਾ ਵੀਜ਼ਾ ਵਾ ਉਹ ਰੈਡੀ ਵਾ, ਠੀਕ ਹੈ। ਇਹ ਪ੍ਰੋਸੈਸ ਹੁੰਦਾ ਵਾ ਜਿਹੜੇ ਵੀਜ਼ਾ ਲੱਗਣ ਦਾ। ਤੁਹਾਨੂੰ ਪਰ ਟੈਨਸ਼ਨ ਲੈਣ ਦੀ, ਮੇਰੇ ਵੀਰ ਭਰਾ, ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਕਿ ਟੈਨਸ਼ਨ ਨਾ ਲਓ। ਜੇਕਰ ਤੁਹਾਡਾ ਸਾਰਾ ਕੁਝ ਸਹੀ ਵਾ, ਤੁਹਾਡਾ ਜਿਹੜਾ ਵੀਜ਼ਾ ਉਹ ਲੱਗਣਾ ਹੀ ਲੱਗਣਾ ਵਾ। ਲਓ ਜੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।